ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ। ਅੱਜ ਆਪਾਂ ਇਨਕਮ ਸਰਟੀਫਿਕੇਟ, ਪੰਜਾਬ ਰੈਜ਼ੀਡੈਂਸ, ਜਾਤੀ ਸਰਟੀਫਿਕੇਟ, ਇਹ ਆਪਾਂ ਕਿਵੇਂ ਬਣਾਉਣੇ ਹਨ, ਕਿੱਥੋਂ ਬਣਾਉਣੇ ਹਨ, ਇਹਨਾਂ ਦੇ ਇਹ ਟੌਪਿਕ ਬਾਰੇ ਗੱਲ ਕਰਾਂਗੇ। ਜੋ ਹੁਣ ਆਪਾਂ ਨੂੰ ਸੇਵਾ ਕੇਂਦਰ ਜਾਂ ਸਾਂਝ ਕੇਂਦਰ ਦੇ ਵਿੱਚ ਧੱਕੇ ਖਾਣੇ ਪੈਂਦੇ ਸਨ, ਕਦੇ ਪਟਵਾਰੀ ਦੀ ਰਿਪੋਰਟ ਕਰਾ ਲਓ, ਕਦੇ ਨੰਬਰਦਾਰ ਦੀ ਰਿਪੋਰਟ ਕਰਾ ਲਓ, ਉਹ ਤੋਂ ਸਾਈਨ ਕਰਾ ਲਓ, ਫਲਾਨੇ ਤੋਂ ਸਾਈਨ ਕਰਾ ਲਓ। ਇਹ ਹੁਣ ਪੰਜਾਬ ਸਰਕਾਰ ਨੇ ਬੰਦ ਕਰ ਦਿੱਤਾ ਹੈ। ਇਹ ਹੁਣ ਸਾਰਾ ਕੁਝ ਆਪਾਂ ਆਪਣੇ ਜੋ CSC centre ਹੈ ਜਾਂ ਆਨਲਾਈਨ ਦਾ ਕੰਮ ਕਰਦਾ ਹੈ, ਉਸ ਤੋਂ ਕਿਵੇਂ ਆਪਾਂ ਮਤਲਬ ਆਸਾਨ ਨਹੀਂ ਆਸਾਨੀ ਨਾਲ ਬਣਾ ਸਕਦੇ ਹਾਂ। ਇਹਨਾਂ ਵਾਸਤੇ ਨਾ ਤਾਂ ਸਾਨੂੰ ਪਟਵਾਰੀ ਦੀ ਰਿਪੋਰਟ ਕਰਾਉਣ ਦੀ ਲੋੜ ਹੈ, ਪਟਵਾਰੀ ਦੀ ਮਤਲਬ ਕਹਿਣ ਦਾ ਮਤਲਬ ਸਾਈਨ ਕਰਾਉਣ ਦੀ ਲੋੜ ਹੈ, ਨਾ ਸਾਨੂੰ ਨੰਬਰਦਾਰ ਤੋਂ ਸਾਈਨ ਕਰਾਉਣ ਦੀ ਲੋੜ ਹੈ, ਨਾ ਤੁਹਾਨੂੰ ਤਹਿਸੀਲਦਾਰ ਤੋਂ ਸਾਈਨ ਕਰਾਉਣ ਦੀ ਲੋੜ ਹੈ। ਜਦੋਂ ਤੁਸੀਂ ਆਪਣੇ ਨੇੜੇ ਅਪਲਾਈ ਕਰਾਉਂਗੇ ਇਹ ਸਰਟੀਫਿਕੇਟ ਜੀ, CSC centre ਤੋਂ ਜਾਂ ਤੁਹਾਡੇ ਜਿਹੜੇ ਕੰਮ ਕਰਦਾ ਮੁੰਡਾ ਆਨਲਾਈਨ ਦਾ, ਉਹ ਤੋਂ ਅਪਲਾਈ ਕਰਾਉਂਗੇ, ਤਾਂ ਤੁਹਾਨੂੰ ਨੰਬਰਦਾਰ ਤੋਂ ਸਾਈਨ ਕਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ, ਨਾ ਤੁਹਾਨੂੰ ਪਟਵਾਰੀ ਦੀ ਤੋਂ ਸਾਈਨ ਕਰਾਉਣ ਦੀ ਜ਼ਰੂਰਤ ਹੈ। ਜਦੋਂ ਤੁਸੀਂ ਅਪਲਾਈ ਕਰਾਉਂਗੇ, ਇਹ ਸਿੱਧਾ ਨੰਬਰਦਾਰ ਦੇ ਮੋਬਾਈਲ ਤੇ WhatsApp ਤੇ ਜਾਊਗਾ, ਉੱਥੋਂ ਉਹ ਕਲਿੱਕ ਕਰੂਗਾ ਜੀ ਤੇ ਤੁਹਾਡੀ ਮਤਲਬ ਰਿਪੋਰਟ ਸਬਮਿਟ ਹੋ ਜਾਊ। ਉਸ ਤੋਂ ਬਾਅਦ ਇਹ ਸਾਰੇ ਸਰਟੀਫਿਕੇਟ ਇਨਕਮ, ਪੰਜਾਬ ਰੈਜ਼ੀਡੈਂਸ ਤੇ ਜਾਤੀ, ਇਹ ਤਿੰਨਾਂ ਤੇ ਇੱਕੋ ਹੀ ਚੀਜ਼ ਹੈ ਜੀ। ਇਹ ਉਸ ਤੋਂ ਬਾਅਦ ਇਹ ਪਟਵਾਰੀ ਕੋਲੇ ਜਾਊਗਾ। ਪਟਵਾਰੀ ਨੇ ਜਦੋਂ ਰਿਪੋਰਟ ਸਬਮਿਟ ਕਰਤੀ, ਕਲਿੱਕ ਕਰਤਾ ਜੀ, ਉਸ ਤੋਂ ਬਾਅਦ ਇਹ ਨਾਇਬ ਤਹਿਸੀਲਦਾਰ ਦੇ ਡੀਲਿੰਗ ਕਲਰਕ ਕੋਲੇ ਨਹੀਂ, ਉਸ ਦੇ ਕੋਲ ਜਾਊਗਾ ਜੀ ਇਹ ਰਿਪੋਰਟ। ਜਦੋਂ ਉਸਨੇ ਰਿਪੋਰਟ ਸਬਮਿਟ ਕਰਤੀ ਤਾਂ ਤੁਸੀਂ ਜੋ ਤੁਸੀਂ ਆਪਦੇ ਮੋਬਾਈਲ ਨੰਬਰ ਲਾਉਂਗੇ, ਸਰਟੀਫਿਕੇਟ ਦੇ ਉੱਤੇ ਡਾਟਾ ਫਿਲ ਕਰੋਗੇ, ਤਾਂ ਤੁਸੀਂ OTP ਰਾਹੀਂ ਇਹ ਸਰਟੀਫਿਕੇਟ ਨਹੀਂ ਕਢਵਾ ਸਕਦੇ ਹੋ। ਇਹ ਸਰਟੀਫਿਕੇਟ ਦੀ ਡੇਟ ਘੱਟੋ ਘੱਟ 25 ਤੋਂ 30 ਦਿਨਾਂ ਦੀ ਹੁੰਦੀ ਹੈ। ਉਹ ਉਹਨਾਂ ਤੇ ਡਿਪੈਂਡ ਹੈ, ਉਹ ਤੁਹਾਡੇ 4 ਦਿਨਾਂ 'ਚ ਬਣਾ ਦੇ ਨਹੀਂ 5 ਦਿਨਾਂ 'ਚ ਬਣਾ ਦੇ। ਉਹ ਤੁਸੀਂ ਨੰਬਰਦਾਰ ਨੂੰ ਕਹਿ ਕੇ ਉਹਨਾਂ ਨੂੰ ਨਹੀਂ ਉਸ ਦੇ ਕੋਲ ਜਾ ਕੇ ਵੀ ਤੁਹਾਡੇ WhatsApp ਤੇ ਸ਼ੋਅ ਹੋ ਰਿਹਾ ਹੈ, ਤੁਸੀਂ ਇਹ ਰਿਪੋਰਟ ਨੇ ਸਬਮਿਟ ਕਰ ਦਿਓ। ਉਸ ਤੋਂ ਬਾਅਦ ਤੁਸੀਂ ਮਤਲਬ ਜੇ ਤੁਹਾਡੇ ਕੋਈ ਜਾਣਕਾਰ ਹੈ ਪਟਵਾਰੀ, ਉਸ ਨੂੰ ਕਹਿ ਕੇ ਤੁਸੀਂ ਛੇਤੀ ਵੀ ਬਣਵਾ ਸਕਦੇ ਹੋ। ਪਰ ਇਹ ਪੰਜਾਬ ਸਰਕਾਰ ਦੇ ਅਕੋਰਡਿੰਗ ਇਹਦਾ ਟਾਈਮ 25 ਦਿਨਾਂ ਦਾ ਹੁੰਦਾ ਹੈ ਜੀ। ਤਾਂ ਤੁਸੀਂ ਇਹ ਹੁਣ ਆਸਾਨੀ ਨਾਲ ਪੰਜਾਬ ਰੈਜ਼ੀਡੈਂਸ, ਜਾਤੀ ਸਰਟੀਫਿਕੇਟ ਤੇ ਇਨਕਮ ਸਰਟੀਫਿਕੇਟ ਜਾਂ ਕੋਈ ਅਦਰ, ਜਿਵੇਂ ਰੂਰਲ ਏਰੀਆ ਹੋ ਗਿਆ, ਇਹੋ ਜਿਹੇ ਸਰਟੀਫਿਕੇਟ ਤੁਸੀਂ ਹੁਣ ਤੁਹਾਨੂੰ ਰਿਪੋਰਟ ਕਰਾਉਣ ਦੀ ਕੋਈ ਲੋੜ ਨਹੀਂ। ਹੁਣ ਇਹ ਬਹੁਤ ਆਸਾਨੀ ਨਾਲ ਬਣ ਜਾਂਦੇ ਹਨ ਜੀ। ਧੰਨਵਾਦ ਜੀ। ਇਹ ਮੈਂ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਸ ਦੇ ਵਾਸਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ। ਜੇਕਰ ਤੁਸੀਂ ਇਹ ਸਰਟੀਫਿਕੇਟ ਬਣਾਉਣਾ ਚਾਹੁੰਦੇ ਹੋ ਤਾਂ ਮੇਰਾ ਨਾਮ ਗੁਰਸੇਵਕ ਸਿੰਘ ਹੈ, ਮੇਰਾ ਪਿੰਡ ਦਾਨੇਵਾਲਾ, ਜ਼ਿਲ੍ਹਾ ਮਾਨਸਾ। ਮੇਰਾ ਮੋਬਾਈਲ ਨੰਬਰ 6280455523 ਹੈ। ਧੰਨਵਾਦ ਦੋਸਤੋ, ਬਹੁਤ ਬਹੁਤ ਸ਼ੁਕਰੀਆ।